ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ਸ਼ਰਾਬੀਆਂ ਦੇ ਕਿੱਸੇ ਭਾਗ ਦੂਜਾ। ਪੰਜਾਬ ਦੇ ਜ਼ਿਲ੍ਹਾ ਨਵਾਂਸ਼ਹਿਰ, ਹੁਣ ਸ਼ਹੀਦ ਭਗਤ ਸਿੰਘ ਨਗਰ ਵਿੱਚ ਡੀਸੀ ਕ੍ਰਿਸ਼ਨ ਕੁਮਾਰ ਦੀ ਨਿਯੁਕਤੀ ਹੋਈ ਤਾਂ ਜ਼ਿਲ੍ਹੇ ਵਿੱਚ ਉਹਨਾਂ ਨਸ਼ਿਆਂ ਤੇ ਭਰੂਣ ਹੱਤਿਆ ਦੇ ਖਿਲਾਫ ਬਹੁਤ ਵੱਡੀ ਲਹਿਰ ਖੜ੍ਹੀ ਕਰ ਦਿੱਤੀ। ਉਸ ਦੇ ਬਹੁਤ ਚੰਗੇ ਨਤੀਜੇ ਸਾਹਮਣੇ ਆਏ। ਅਣਜੰਮੀਆਂ ਧੀਆਂ ਨੂੰ ਮਾਰਨ ਵਾਲੇ ਡਾਕਟਰਾਂ ਤੇ ਨਸ਼ੇ ਦੇ ਵਪਾਰੀਆਂ ਦਾ ਉਸਨੇ ਸਕੰਜਾ ਕੱਸ ਦਿੱਤਾ। ਰਾਤ ਨੂੰ ਭੇਸ ਬਦਲ ਕੇ ਖੁਦ ਠੇਕਿਆਂ ਤੇ ਛਾਪੇ ਮਾਰਦਾ। ਇੱਕ ਵਾਰ ਉਸਨੇ ਜ਼ਿਲ੍ਹੇ ਦੇ ਕਵੀਆਂ ਲੇਖਕਾਂ ਨੂੰ ਇਕੱਠੇ ਕਰਕੇ ਕਿਹਾ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਗੀਤ ਕਵਿਤਾਵਾਂ ਲਿਖੋ ਤਾਂ ਕਿ ਇੱਕ ਕਿਤਾਬ ਪ੍ਰਕਾਸ਼ਿਤ ਕੀਤੀ ਜਾ ਸਕੇ। ਜ਼ਿਲ੍ਹੇ ਦੇ ਦੋ ਸਭ ਤੋਂ ਵੱਧ ਪਿਆਕੜ ਕਵੀ ਬਣਾ ਸੁਆਰ ਕੇ ਕਹਿਣ ਲੱਗੇ, ਡੀਸੀ ਸਾਹਿਬ, ਸਾਨੂੰ ਦੋ ਬੋਤਲਾਂ ਅੰਗਰੇਜ਼ੀ ਸ਼ਰਾਬ ਦੀਆਂ ਲੈ ਦਿਓ, ਸਾਤੋਂ ਜਿੰਨੇ ਮਰਜ਼ੀ ਗੀਤ ਕਵਿਤਾਵਾਂ ਲਿਖਾ ਲਿਓ, ਬਾਕੀਆਂ ਦੀ ਕੋਈ ਲੋੜ ਹੀ ਨਹੀਂ। ਮਾਲਵੇ ਦੇ ਇੱਕ ਕਲਾਕਾਰ ਨੇ ਆਪਣੇ ਪਿੰਡ ਦਾ ਪਰਿਚੈ ਦਿੰਦਿਆਂ ਕਿਹਾ ਕਿ ਜਦੋਂ ਤੁਸੀਂ ਜੀਟੀ ਰੋਡ ਤੇ ਬੀਜੇ ਤੋਂ ਅਗਲੀ ਸੜਕ ਮੁੜੋ ਤਾਂ ਮੋੜ ਮੁੜਦਿਆਂ ਜਦੋਂ ਪਹਿਲਾਂ ਤੁਹਾਨੂੰ ਸ਼ਰਾਬ ਦਾ ਠੇਕਾ ਦਿਸੇ ਤਾਂ ਸਮਝ ਲਓ ਇਹ ਸਾਡਾ ਪਿੰਡ ਹਰਬੰਸਪੁਰਾ ਹੀ ਹੋਵੇਗਾ। ਮੈਂ ਕਿਹਾ, ਇਹ ਪਹਿਚਾਣ ਤਾਂ ਪੰਜਾਬ ਦੇ ਹਰ ਪਿੰਡ ਦੀ ਹੈ।
ਪੰਜਾਬ ਦੇ ਹਰ ਪਿੰਡ ਵੜਦਿਆਂ ਸ਼ਰਾਬ ਦੇ ਠੇਕੇ ਦੇ ਦਰਸ਼ਨ ਸਭ ਤੋਂ ਪਹਿਲਾਂ ਹੁੰਦੇ ਹਨ। ਪੰਜਾਬ ਵਿੱਚ ਇੰਨੇ ਸਕੂਲ ਨਹੀਂ ਜਿੰਨੇ ਸ਼ਰਾਬ ਦੇ ਠੇਕੇ ਖੋਲ੍ਹ ਦਿੱਤੇ ਹਨ। ਉਂਝ ਤਾਂ ਹਰ ਰੋਜ਼ ਸ਼ਾਮ ਨੂੰ ਠੇਕਿਆਂ ਤੇ ਰੌਣਕਾਂ ਇੰਨੀਆਂ ਵੱਧ ਜਾਂਦੀਆਂ ਹਨ ਕਿ ਮੇਲੇ ਦੀਆਂ ਰੌਣਕਾਂ ਵੀ ਇਹਨਾਂ ਰੌਣਕਾਂ ਮੂਹਰੇ ਫਿੱਕੀਆਂ ਪੈ ਜਾਂਦੀਆਂ ਹਨ। ਇੱਕ ਪੈਲਸ ਵਿੱਚ ਹੋ ਰਹੇ ਵਿਆਹ ਵਿੱਚ ਵਿਆਹੁੰਦੜ ਦਾ ਅਮਰੀਕਾ ਤੋਂ ਆਇਆ ਵੱਡਾ ਭਰਾ ਸ਼ਰਾਬ ਵਿੱਚ ਇੰਨਾ ਆਊਟ ਹੋ ਗਿਆ ਕਿ ਉਸਨੇ ਸਟੇਜ ਤੇ ਨੱਚ ਰਹੇ ਡਾਂਸਰ ਨੂੰ ਜਾ ਫੜਿਆ। ਉਹ ਉਸ ਨੂੰ ਛੱਡੇ ਹੀ ਨਾ, ਕਹੀ ਜਾਵੇ ਮੈਂ ਇਹਦੇ ਨਾਲ ਡਾਂਸ ਕਰਨਾ। ਮੁੰਡੇ ਵਾਲਿਆਂ ਜਾ ਕੇ ਉਸ ਨੂੰ ਛਡਾਇਆ ਤੇ ਗਲਤੀ ਵੀ ਮੰਨੀ। ਕਈ ਬੰਦੇ ਤਾਂ ਇਹ ਵੀ ਕਹਿਣ ਲੱਗੇ ਕਿ ਜਦੋਂ ਇਹ ਡਾਂਸਰਾਂ ਸ਼ਰਾਬੀਆਂ ਵੱਲ ਹੱਥ ਕਰ ਕਰਕੇ ਪੁੱਠੇ ਸਿੱਧੇ ਇਸ਼ਾਰੇ ਕਰੀ ਜਾਂਦੀਆਂ ਹਨ ਤਾਂ ਸ਼ਰਾਬੀ ਹੋਇਆ ਬੰਦਾ ਦੱਸੋ ਕੀ ਕਰੇ। ਸਾਡੀ ਆਪਣੀ ਰਿਸ਼ਤੇਦਾਰੀ ਵਿੱਚ ਅਸੀਂ ਇੱਕ ਬਰਾਤੇ ਗਏ। ਬਰਾਤ ਬੇਟ ਦੇ ਇਲਾਕੇ ਵਾਲਿਆਂ ਦੀ ਸੀ, ਇਸ ਲਈ ਬੇਟੀਏ ਬੀਨਾਂ ਵਾਲਾ ਬਾਜਾ ਲੈ ਕੇ ਆਏ ਸਨ। ਜਦੋਂ ਬਰਾਤ ਦੁਪਹਿਰ ਦੀ ਰੋਟੀ ਲਈ ਜਾਣ ਲੱਗੀ ਤਾਂ ਬਾਜੇ ਵਾਲਿਆਂ ਨੇ ਆਪਣੇ ਨਾਲ ਲਿਆਂਦੇ ਦੋ ਨਚਾਰਾਂ ਨੂੰ ਨੱਚਣ ਲਾ ਲਿਆ। ਸਾਰੇ ਬੇਟੀਏ ਬੇਟ ਦੀ ਸ਼ਰਾਬ ਪੀ ਕੇ ਸ਼ਰਾਬੀ ਹੋਏ ਪਏ ਸਨ। ਬਰਾਤ ਦਾ ਇੱਕ ਮੁੰਡਾ ਜਿੱਦ ਕਰੇ ਕਿ ਮੈਂ ਨਚਾਰ ਦਾ ਹੱਥ ਫੜ ਕੇ ਭੰਗੜਾ ਪਾਉਣਾ। ਬਾਜੇ ਵਾਲੇ ਮੰਨਣ ਨਾ। ਸ਼ਰਾਬੀ ਮੁੰਡੇ ਨੂੰ ਗੁੱਸਾ ਆ ਗਿਆ। ਉਸ ਨੇ ਬਾਜਾ ਵਜਾਉਂਦੇ ਬੰਦੇ ਦੇ ਮੂੰਹ ਚੋਂ ਬਾਜਾ ਧੂਇਆ ਤੇ ਬਾਜੇ ਵਾਲੇ ਦੇ ਸਿਰ 'ਚ ਮਾਰਿਆ। ਬਾਜੇ ਵਾਲੇ ਵੀ ਮੁੰਡੇ ਨੂੰ ਉੱਥੇ ਢਾਹ ਲਿਆ। ਉੱਥੇ ਕੁਝ ਨਾ ਪਤਾ ਲੱਗੇ ਕਿ ਕੌਣ ਕਿਹਦੇ ਮਾਰ ਰਿਹਾ। ਉੱਥੇ ਬਾਜੇ ਵਾਲਿਆਂ ਦੇ ਬਾਜੇ ਵੀ ਪੈਰਾਂ 'ਚ ਰੁਲਣ ਤੇ ਬਜ਼ੁਰਗਾਂ ਦੀਆਂ ਖੁੰਡੀਆਂ ਵੀ। ਜ਼ਿੰਦਗੀ ਵਿੱਚ ਹੁਣ ਤੱਕ ਮੈਨੂੰ ਦੋ ਵਾਰ ਬੱਚਿਆਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਪਹਿਲੀ ਵਾਰੀ ਉਦੋਂ ਜਦੋਂ ਮੇਰੇ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਪੀਅਨ ਦੀ ਰਿਟਾਇਰਮੈਂਟ ਪਾਰਟੀ ਵਿੱਚ ਮੈਂ ਕ੍ਰਾਂਤੀ ਪਬਲਿਕ ਸਕੂਲ ਦੀ ਭੰਗੜਾ ਟੀਮ ਲੈ ਕੇ ਗਿਆ ਸੀ। ਸਕੂਲ ਦੇ ਸਮਾਗਮ ਤੋਂ ਬਾਅਦ ਪੀਅਨ ਦੇ ਘਰ ਸਾਰਿਆਂ ਲਈ ਦੁਪਹਿਰ ਦੀ ਰੋਟੀ ਦਾ ਇੰਤਜ਼ਾਮ ਸੀ। ਉੱਥੇ ਮਾਸਟਰਾਂ ਨੂੰ ਸ਼ਰਾਬ ਪੀਂਦੇ ਦੇਖ ਕੇ ਬੱਚਿਆਂ ਨੇ ਮੈਨੂੰ ਸਵਾਲ ਕੀਤਾ ਕਿ ਸਰ ਜੀ, ਇਹ ਟੀਚਰ ਵੀ ਸ਼ਰਾਬ ਪੀਂਦੇ ਹੁੰਦੇ ਆ? ਦੂਜੀ ਵਾਰ ਉਦੋਂ ਜਦੋਂ ਅਸੀਂ ਖੰਨੇ ਸਾਈਡ ਨਾਟਕ ਕਰਕੇ ਵਾਪਸੀ ਤੇ ਨਾਟਕ ਟੀਮ ਸਮੇਤ ਨਵਾਂ ਸ਼ਹਿਰ ਵਿੱਚ ਇੱਕ ਕਵੀ ਦਰਬਾਰ ਵਿੱਚ ਸ਼ਾਮਲ ਹੋਏ। ਪੰਡਾਲ ਵਿੱਚ ਪਿਛਲੀਆਂ ਕੁਰਸੀਆਂ ਤੇ ਬੈਠੇ ਚਾਰ ਕੁ ਕਵੀਆਂ ਨੇ ਕੁਰਸੀਆਂ ਥੱਲੇ ਸ਼ਰਾਬ ਦੀ ਬੋਤਲ ਤੇ ਕੱਚ ਦੀਆਂ ਗਲਾਸੀਆਂ ਰੱਖੀਆਂ ਹੋਈਆਂ ਸਨ। ਉਹ ਵਾਰੀ-ਵਾਰੀ ਗਲਾਸੀ ਵੀ ਲਾਈ ਜਾਣ ਤੇ ਸਟੇਜ ਤੇ ਬੋਲੀਆਂ ਜਾਣ ਵਾਲੀਆਂ ਕਵਿਤਾਵਾਂ ਤੇ ਵਾਹ-ਵਾਹ ਵੀ ਕਰੀ ਜਾਣ। ਕਲਾਕਾਰ ਬੱਚੇ ਜੋ ਪਹਿਲੀ ਵਾਰ ਕਿਸੇ ਕਵੀ ਦਰਬਾਰ ਵਿੱਚ ਸ਼ਾਮਲ ਹੋਏ ਸਨ, ਉਹਨਾਂ ਸਵਾਲ ਕੀਤਾ, ਸਰ ਜੀ, ਇਹ ਕੀ ਇੱਦਾਂ ਦੇ ਹੁੰਦੇ ਆ ਕਵੀ? ਸ਼ਰਾਬੀਆਂ ਬਾਰੇ ਅਖਾਣ ਵੀ ਬਣੇ ਹੋਏ ਹਨ, ਜਿਵੇਂ ਘਿਓ ਮੱਲੀ ਸ਼ਰਾਬ ਗੱਲੀ। ਬਹੁਤ ਜ਼ਿਆਦਾ ਪੀਣ ਵਾਲੇ ਬਾਰੇ ਅਕਸਰ ਕਿਹਾ ਜਾਂਦਾ ਹੈ, ਉਹ ਬੰਦਾ ਕਾਹਦਾ, ਨਿਰਾ ਡਰਮ ਆ। ਇੱਕ ਬਲੈਤੀਆ ਹਰ ਸਾਲ ਆਪਣੇ ਪਿੰਡ ਵਿੱਚ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਕਬੱਡੀ ਦਾ ਖੇਡ ਮੇਲਾ ਕਰਵਾਉਣ ਆਉਂਦਾ ਹੈ। ਖੇਡ ਮੇਲੇ ਦੀ ਸ਼ੁਰੂਆਤ ਅਖੰਡ ਪਾਠ ਰਖਵਾ ਕੇ ਕੀਤੀ ਜਾਂਦੀ ਹੈ। ਤੀਜੇ ਦਿਨ ਸਮਾਪਤੀ ਵਾਲੇ ਦਿਨ ਭੋਗ ਪਾਠ ਦੇ ਭੋਗ ਵੀ ਪੈਂਦੇ ਹਨ ਤੇ ਖਿਡਾਰੀਆਂ ਨੂੰ ਇਨਾਮ ਵੀ ਦਿੱਤੇ ਜਾਂਦੇ ਹਨ। ਫਿਰ ਰਾਤ ਨੂੰ ਪ੍ਰਬੰਧਕਾਂ ਤੇ ਰਿਸ਼ਤੇਦਾਰਾਂ ਨੂੰ ਮੀਟ ਸ਼ਰਾਬ ਦੀ ਪਾਰਟੀ ਵੀ ਦਿੱਤੀ ਜਾਂਦੀ ਹੈ। ਮੈਨੂੰ ਲੱਗਦਾ ਇੱਕਾ ਦੁੱਕਾ ਨੂੰ ਛੱਡ ਕੇ ਸਾਰੇ ਪੰਜਾਬ ਵਿੱਚ ਖੇਡ ਮੇਲਿਆਂ ਦੀ ਇਹੋ ਤਸਵੀਰ ਹੈ। ਹਰ ਧਾਰਮਿਕ ਅਦਾਰਾ ਆਪਣੇ ਗੁਰਸੇਵਕਾਂ ਨੂੰ ਨਸ਼ੇ ਤੋਂ ਬਚਣ ਲਈ ਉਪ ਉਪਦੇਸ਼ ਦਿੰਦਾ ਹੈ। ਲੋਕਾਂ ਦੀਆਂ ਭੀੜਾਂ ਧਾਰਮਿਕ ਸਥਾਨਾਂ ਤੇ ਜਾਂਦੀਆਂ ਹਨ। ਫਿਰ ਪੰਜਾਬ ਵਿੱਚ ਨਸ਼ੇ ਕੌਣ ਕਰਦਾ ਹੈ? ਮੈਨੂੰ ਲੱਗਦਾ ਪੰਜਾਬੀ ਨਾ ਤਾਂ ਧਾਰਮਿਕ ਅਦਾਰਿਆਂ ਨੂੰ ਨਾਰਾਜ਼ ਕਰ ਰਹੇ ਹਨ, ਨਾ ਹੀ ਸ਼ਰਾਬ ਦੇ ਠੇਕੇ ਵਾਲਿਆਂ ਨੂੰ। ਕਾਫੀ ਸਮਾਂ ਪਹਿਲਾਂ ਮੈਂ ਉਰਦੂ ਸ਼ਾਇਰ ਮਿਰਜ਼ਾ ਗਾਲਿਬ ਦੀ ਜ਼ਿੰਦਗੀ ਤੇ ਇੱਕ ਟੀਵੀ ਸੀਰੀਅਲ ਦੇਖਿਆ ਸੀ। ਉਸ ਵਿੱਚ ਇੱਕ ਸਿਪਾਹੀ ਮਿਰਜ਼ਾ ਗਾਲਿਬ ਨੂੰ ਫੜਨ ਆਉਂਦਾ ਹੈ। ਸਿਪਾਹੀ ਉਸ ਨੂੰ ਪੁੱਛਦਾ ਹੈ, ਕੀ ਤੂੰ ਮੁਸਲਮਾਨ ਹੈ? ਮਿਰਜ਼ਾ ਗਾਲਿਬ ਕਹਿੰਦਾ ਹੈ, ਨਹੀਂ, ਮੈਂ ਆਧਾ ਮੁਸਲਮਾਨ ਹਾਂ। ਸਿਪਾਹੀ ਦੁਬਾਰਾ ਪੁੱਛਦਾ ਹੈ, ਤੂੰ ਆਧਾ ਕਿਉਂ ਹੈ? ਗਾਲਿਬ ਉੱਤਰ ਦਿੰਦਾ ਹੈ, ਕਿਉਂਕਿ ਮੈਂ ਸ਼ਰਾਬ ਪੀਤਾ ਹੂੰ, ਮੁਸਲਮਾਨਾਂ ਕੋ ਸ਼ਰਾਬ ਹਰਾਮ ਹੈ। ਮੈਨੂੰ ਲੱਗਦਾ ਮਿਰਜ਼ਾ ਗਾਲਿਬ ਵਾਂਗ ਅਸੀਂ ਵੀ ਆਪਣੇ ਆਪਣੇ ਧਰਮ ਲਈ ਅੱਧੇ ਅੱਧੇ ਹੀ ਹਾਂ, ਪੂਰੇ ਕਿਸੇ ਦੇ ਵੀ ਨਹੀਂ। ਅਸੀਂ ਪੰਜਾਬੀ ਘਰ ਵਿੱਚ ਸ਼ਰਾਬ ਦੀਆਂ ਬੋਤਲਾਂ ਰੱਖਣ ਲਈ ਅਲਮਾਰੀਆਂ ਤਾਂ ਬਣਾਉਂਦੇ ਹਾਂ, ਪਰ ਕਿਤਾਬਾਂ ਰੱਖਣ ਲਈ ਅਲਮਾਰੀਆਂ ਨਹੀਂ ਬਣਾਉਂਦੇ ਹਾਂ। ਪੰਜਾਬੀਆਂ ਦੇ ਘਰਾਂ ਵਿੱਚ ਜਦੋਂ ਮੁੰਡਾ ਜੰਮਦਾ ਹੈ ਤਾਂ ਖਬਰ ਸੁਣਦੇ ਸਾਰ ਹੀ ਘਰ ਦੇ ਮਰਦ ਸ਼ਰਾਬ ਦੀਆਂ ਬੋਤਲਾਂ ਖੋਲ੍ਹ ਲੈਂਦੇ ਹਨ। ਛਠੀਆਂ ਹੁੰਦੀਆਂ ਹਨ ਤਾਂ ਉਦੋਂ ਵੀ ਸ਼ਰਾਬਾਂ ਦੇ ਦੌਰ ਚੱਲਦੇ ਹਨ। ਬੱਚੇ ਨੂੰ ਗੁੜ੍ਹਤੀ ਵਿੱਚ ਹੀ ਸ਼ਰਾਬੀ ਮਾਹੌਲ ਮਿਲ ਜਾਂਦਾ ਹੈ। ਜਦੋਂ ਬੱਚੇ ਨੂੰ ਗੁੜ੍ਹਤੀ ਸ਼ਰਾਬੀ ਮਾਹੌਲ ਦੀ ਹੋਵੇ ਤਾਂ ਉਹ ਬੱਚਾ ਵੱਡਾ ਹੋ ਕੇ ਨਸ਼ਈ ਨਹੀਂ ਬਣੇਗਾ ਤਾਂ ਹੋਰ ਕੀ ਬਣੇਗਾ?
ਇੱਕ ਮੁੰਡੇ ਦੇ ਜਨਮ ਤੇ ਘਰ ਦੇ ਮਰਦ ਦਸ ਦਿਨ ਲਗਾਤਾਰ ਸ਼ਰਾਬ ਪੀਂਦੇ ਰਹੇ। ਬੱਚੇ ਦੇ ਸਿਰਹਾਣੇ ਫੁੱਲ ਆਵਾਜ਼ ਛੱਡ ਕੇ ਬਕਸੇ ਲਾ ਕੇ ਡੈਕ ਵਜਾਉਂਦੇ ਰਹੇ। ਬੱਚੇ ਦੇ ਨਾਜ਼ੁਕ ਕੰਨ ਡੈਮੇਜ ਹੋ ਗਏ ਤੇ ਬੱਚੇ ਦੀ ਸੁਣਨ ਸ਼ਕਤੀ ਜਾਂਦੀ ਰਹੀ। ਜੋ ਜਮਾਂਦਰੂ ਬੋਲਾ ਹੋਵੇ ਉਹ ਗੁੰਗਾ ਵੀ ਹੋ ਜਾਂਦਾ ਹੈ। ਬਸ ਬੱਚਾ ਹੁਣ ਸ਼ਰਾਬੀਆਂ ਦੀ ਖੁਸ਼ੀ ਦਾ ਸੰਤਾਪ ਭੋਗ ਰਿਹਾ ਹੈ। ਹੁਣ ਚੋਣਾਂ ਦੌਰਾਨ ਕੁਝ ਸ਼ਹਿਰਾਂ ਵਿੱਚ ਔਰਤਾਂ ਦੇ ਬੇਲਣ ਬ੍ਰਿਗੇਡ ਵੀ ਬਣੇ ਹਨ। ਇਹ ਬੇਲਣ ਬ੍ਰਿਗੇਡ ਚੋਣਾਂ ਵਿੱਚ ਸ਼ਰਾਬ ਤੇ ਹੋਰ ਨਸ਼ੇ ਵੰਡਣ ਵਾਲਿਆਂ ਨੂੰ ਸੋਧੇਗਾ। ਇਹ ਤਾਂ ਚੋਣਾਂ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕਿੰਨਾ ਸਰਗਰਮ ਰਹਿੰਦਾ ਹੈ। ਇਹ ਦੇਖਣਾ ਹੈ ਕਿ ਕਿਤੇ ਚੋਣ ਸਟੰਟ ਤਾਂ ਨਹੀਂ ਸੀ। ਮੈਨੂੰ ਲੱਗਦਾ ਹੈ ਕਿ ਇੱਥੇ ਸਾਰੇ ਧਾਰਮਿਕ, ਰਾਜਨੀਤਿਕ, ਸਾਹਿਤਕ ਤੇ ਸਮਾਜਿਕ ਅਦਾਰੇ ਫੇਲ ਜਿਹੇ ਹੋ ਕੇ ਰਹਿ ਗਏ ਹਨ, ਕਿਉਂਕਿ ਸਾਡੀ ਕਹਿਣੀ ਕਰਨੀ ਦਾ ਸੁਮੇਲ ਨਹੀਂ ਰਿਹਾ। ਇਸ ਮਾਹੌਲ ਵਿੱਚੋਂ ਉਹਨਾਂ ਸੂਰਮਿਆਂ ਨੂੰ ਅੱਗੇ ਆਉਣਾ ਹੀ ਪਏਗਾ ਇੱਕ ਨਵੀਂ ਲਹਿਰ ਦਾ ਆਗਾਜ਼ ਕਰਨ ਲਈ। ਉਹ ਗਿਣਤੀ ਵਿੱਚ ਭਾਵੇਂ ਘੱਟ ਹੀ ਹੋਣ, ਪਰ ਇਰਾਦੇ ਪੱਕੇ ਹੋਣ, ਉਹਨਾਂ ਦੀ ਕਹਿਣੀ ਤੇ ਕਰਨੀ ਇੱਕ ਹੋਵੇ। ਉਹੀ ਲਹਿਰ ਮੇਰੇ ਪਿਆਰੇ ਰੰਗਲੇ, ਭਾਵ ਹੁਣ ਗੰਧਲੇ ਪੰਜਾਬ ਨੂੰ ਬਚਾ ਸਕਦੀ ਹੈ। ਧੰਨਵਾਦ।